Janta di awaz ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਬਾਜਾਖਾਨਾ ਰੋਡ ਦੇ ਉੱਤੇ, ਜਿੱਥੇ ਕਿ ਮਾ ਨੈਣਾ ਦੇਵੀ ਜਾਣ ਵਾਲੇ ਸ਼ਰਧਾਲੂਆਂ ਵਾਸਤੇ ਜਿਹੜਾ ਲੰਗਰ ਲਾਇਆ ਗਿਆ। ਸਾਡੇ ਨਾਲ ਉਹ ਸੇਵਾਦਾਰ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਉਹਨਾਂ ਦਾ ਇਸ ਲੰਗਰ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਲੰਗਰ ਲਾਉਂਦੇ ਆ ਮਾਤਾ ਸ਼ਰਧਾਲੂਆਂ ਵਾਸਤੇ ਜੀ?
ਹਾਂਜੀ, ਇਹ ਜੈ ਮਾਤਾ ਦੀ। ਜੋ ਇਹ 13ਵਾਂ ਵਿਸ਼ਾਲ ਭੰਡਾਰਾ ਸਾਡੇ ਸਤਿਕਾਰਯੋਗ ਬਾਬਾ ਫੁਰਤੀ ਦਾਸ ਜੀ ਮਹਾਰਾਜ ਡੇਰਾ ਚਿਮਨੀ ਵਾਲਾ ਬਰਨਾਲਾ ਦੇ ਸਦਕਾ, ਉਹਨਾਂ ਦੀ ਮਿਹਰ ਦੇ ਸਦਕਾ ਔਰ ਮਹਾਮਾਈ ਦੀ ਮਿਹਰ ਦੇ ਸਦਕਾ ਔਰ ਸਾਰੇ ਧਰਮਾਂ ਨੂੰ ਮੁੱਖ ਰੱਖਦੇ ਹੋਏ, ਸਾਰਿਆਂ ਦੀ ਹੀ ਇੱਜ਼ਤ ਕਰਦੇ ਹੋਏ, ਪਰਮਾਤਮਾ ਦੀ ਮਿਹਰ ਨਾਲ ਜਿਹੜਾ ਇਹ ਭੰਡਾਰਾ ਆਉਣ ਵਾਲੇ ਜਿਹੜੇ ਯਾਤਰੀ ਹੈ ਨੈਣਾ ਦੇਵੀ ਜਾਣ ਵਾਸਤੇ ਜਾਂਦੇ ਆ, ਉਹਨਾਂ ਵਾਸਤੇ ਇਹ ਜਿਹੜਾ ਲੰਗਰ ਪਾਣੀ ਹੈ ਉਹ ਤਿਆਰ ਕੀਤਾ ਜਾਂਦਾ। ਔਰ ਮਹਾਮਾਈ ਦੀ ਜੋਤ ਨੈਣਾ ਦੇਵੀ ਤੋਂ ਲਿਆ ਕੇ ਔਰ ਜਿਤਨੀ ਦੇਰ ਲੰਗਰ ਚੱਲਦਾ ਹੈ ਲੰਗਰ ਦੇ ਵਿੱਚ ਬਿਰਾਜਮਾਨ, ਔਰ ਲੰਗਰ ਦੀ 13 ਤਰੀਕ ਨੂੰ ਸਮਾਪਤੀ ਕਰਕੇ 14 ਤਰੀਕ ਨੂੰ ਜਿਹੜੀ ਮਾਤਾ ਰਾਣੀ ਦੀ ਜੋਤ ਹੈ ਉਹ ਵਾਪਸ ਨੈਣਾ ਦੇਵੀ ਮੰਦਿਰ ਦੇ ਵਿੱਚ ਲਿਜਾ ਕੇ ਅਸਤ ਕਰਾਈ ਜਾਵੇਗੀ। ਤੇ ਇਹ ਸੰਗਤ ਦੇ ਸਹਿਯੋਗ ਨਾਲ।
ਹਲਿਆਣਾ ਜਿੱਥੇ ਕੋਈ ਖੜ ਗਿਆ ਉੱਥੇ ਖੜਾ ਕੇ ਰੱਖ, ਜਮੀ ਨਹੀਂ ਹਿਲਾਉਣਾ, ਥੋੜਾ ਪਿੱਛੇ ਪਿੱਛੇ ਕਰ। ਮੈਂ ਇਹ ਲੰਗਰ ਲਾਉਂਦੇ ਹੋ, ਹਰ ਸਾਲ ਲਾਉਂਦੇ ਹੋ?
ਹਾਂਜੀ, 13ਵਾਂ ਭੰਡਾਰਾ ਜੀ। ਹਰ ਸਾਲ ਇਹ ਚਾਲਿਆਂ ਦੇ ਵਿੱਚ ਮਾਤਾ ਰਾਣੀ ਦੇ ਚਾਲੇ ਜੋ ਚੱਲਦੇ ਆ ਉਹਨਾਂ ਦੇ ਸੰਬੰਧ ਵਿੱਚ ਲਾਇਆ ਜਾਂਦਾ, ਉਹਨਾਂ ਦਿਨਾਂ ਦੇ ਵਿੱਚ ਹੀ ਲੱਗਦਾ ਹੈ।
ਠੀਕ ਹੈ। ਜਿਵੇਂ ਕਿ ਜਿਹੜੇ ਸ਼ਰਧਾਲੂ ਆਉਂਦੇ ਨੇ ਉਹਨਾਂ ਦੇ ਰਹਿਣ ਪੈਣ ਵਾਸਤੇ ਪ੍ਰਬੰਧ ਹੈਗਾ ਜਾਂ ਲੰਗਰ ਦਾ ਇਕੱਲਾ ਜੀ?
ਨਹੀਂ, ਸਿਰਫ ਅਸੀਂ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜੀ।
ਠੀਕ ਹੈ। ਜਿਹੜੇ ਜਿੰਨੇ ਵੀ ਯਾਤਰੀ ਆਉਂਦੇ ਨੇ ਲੰਗਰ ਛਕ ਕੇ ਚਲੇ ਜਾਂਦੇ?
ਹਾਂਜੀ ਹਾਂਜੀ, ਲੰਗਰ ਜੋ ਰਾਤ ਨੂੰ ਵੀ ਦੇਰ ਤੱਕ ਜੇ ਕੋਈ ਆਵੇ ਤਾਂ ਲੰਗਰ ਛਕਾਇਆ ਜਾਂਦਾ ਜੀ।
ਮਤਲਬ ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖ ਰਹੀ ਆ, ਹੋ ਸਕਦਾ ਇਸ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਕੋਲੇ ਬਾਅਦ 'ਚ ਵੀ ਰੁਕਦੇ ਨੇ ਕਿ ਲੰਗਰ ਵਾਸਤੇ ਰੁਕਣ। ਤਾਂ ਜਿਹੜਾ ਤੁਹਾਡਾ ਲੰਗਰ ਆ ਕਿੰਨੇ ਤੋਂ ਕਿੰਨੇ ਟਾਈਮ ਚੱਲਦਾ ਜੀ ਇਹ?
ਇਹ ਲੰਗਰ ਸਵੇਰ 11 ਵਜੇ ਤੋਂ ਲੈ ਕੇ ਸ਼ਾਮ 3 ਵਜੇ ਤੱਕ ਔਰ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ, ਔਰ ਜੋ ਕੋਈ ਯਾਤਰੀ ਰਾਤ ਨੂੰ ਉਸ ਤੋਂ ਬਾਅਦ ਵੀ ਆਏਗਾ ਤਾਂ ਉਸ ਨੂੰ ਵੀ ਲੰਗਰ ਛਕਾਇਆ ਜਾਵੇਗਾ।
ਕਿ ਭੁੱਖਾ ਨਹੀਂ ਜਾਵੇਗਾ?
ਨਹੀਂ ਜੀ, ਕੋਈ ਵੀ ਵਿਅਕਤੀ ਇੱਥੋਂ ਭੁੱਖਾ ਨਹੀਂ ਜਾਂਦਾ। ਇਹ ਮਾਤਾ ਰਾਣੀ ਦਾ ਦਰਬਾਰ ਹੈ ਸਾਡਾ, ਇਹਦੇ 'ਚ ਕੀ ਹੈ, ਅਸੀਂ ਤਾਂ ਇੱਕ ਚੌਂਕੀਦਾਰ ਹਾਂ, ਅਸੀਂ ਤਾਂ ਹੋਕਾ ਦੇਣਾ। ਤੇ ਬਾਕੀ ਇਹ ਜਿਹੜਾ ਲੰਗਰ ਹੈ ਸਮੂਹ ਸੰਗਤ ਕੋਠੇ ਰਾਮਸਰ ਬਰਨਾਲਾ ਦੇ ਸਾਰਿਆਂ ਦੇ ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਲਾਇਆ ਜਾਂਦਾ। ਸੰਗਤ ਦੇ ਸਹਿਯੋਗ ਬਿਨਾਂ ਇਕੱਲਾ ਆਦਮੀ ਕੋਈ ਕੁਝ ਨਹੀਂ ਕਰ ਸਕਦਾ। ਇਹ ਸਭ ਸੰਗਤ ਦਾ ਸਹਿਯੋਗ ਹੈ। ਸਾਰੇ ਭੈਣ ਭਰਾ ਆਪਣੇ ਰਲ ਮਿਲ ਕੇ ਸੇਵਾ ਕਰਦੇ ਆ। ਵੀਰ ਭੈਣ ਭਰਾ ਮਾਈਆਂ ਲੰਗਰ ਬਣਾਉਂਦੀਆਂ, ਵੀਰ ਭਰਾ ਛਕਾਉਂਦੇ ਆ, ਬਰਤਨ ਸਾਫ਼ ਕਰਦੇ ਆ, ਕੋਈ ਲੰਗਰ ਵਰਤਾਉਂਦਾ, ਕੋਈ ਵੀ ਕਿਸੇ ਕਿਸਮ ਦੀ ਸਾਰੀ, ਕੋਈ ਸਬਜ਼ੀ ਬਣਾਉਂਦਾ, ਕੋਈ ਦਾਲ ਬਣਾਉਂਦਾ, ਯਾਨੀ ਹਰ ਇੱਕ ਸੇਵਾ ਆਪਣੀ ਆਪਣੀ ਸੇਵਾ ਜਿਹੜੀ ਨਿਭਾ ਰਹੇ ਆ, ਬਹੁਤ ਸੁਚੱਜੇ ਢੰਗ ਨਾਲ ਸੇਵਾ ਕਰ ਰਹੇ ਆ।
ਠੀਕ ਹੈ ਜੀ। ਇੱਕ ਉਹਨਾਂ ਨੂੰ ਰੋਕ ਲਓ ਭੈਣਾਂ ਨੂੰ, ਆਪਾਂ ਥੋੜਾ ਵੀਡੀਓ ਬਣਾਵਾਂਗੇ, ਉਹਨਾਂ ਨੂੰ ਰੋਕ ਜਿਹੜੇ ਜਾਂਦੀਆਂ ਨੇ। ਸਾਡੇ ਨਾਲ ਹੋਰ ਵੀ ਸੇਵਾਦਾਰ ਮੌਜੂਦ ਨੇ, ਪੁੱਤ ਪਾਸੇ ਹੋ ਜਾਓ, ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦੀ ਇਸ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਵੀਰੇ, ਆਜੋ ਅੱਗੇ ਆਜੋ ਜੀ। ਕੀ ਕਹਿਣਾ ਜਿਵੇਂ ਜਿਹੜਾ ਇਹ ਲੰਗਰ ਚਲਾਇਆ ਜਾਂਦਾ ਹਨਾ, ਤੁਹਾਡੇ ਸੇਵਾਦਾਰਾਂ ਦੇ ਮੌਜੂਦਗੀ ਦੇ ਵਿੱਚ ਸੇਵਾ ਕੀਤੀ ਜਾਂਦੀ ਆ, ਸ਼ਰਧਾ ਦੇ ਨਾਲ ਜਿਹੜਾ ਲੰਗਰ ਵਰਤਾਇਆ ਜਾਂਦਾ?
ਹਾਂਜੀ, ਪੂਰੀ ਸ਼ਰਧਾ ਦੇ ਨਾਲ ਲੰਗਰ ਵਰਤਾਇਆ ਜਾਂਦਾ। ਮਹਾਮਾਈ ਦੀ ਕਿਰਪਾ, ਮਹਾਮਾਈ ਦੀ ਕਿਰਪਾ ਸਦਕਾ ਹੀ ਲੰਗਰ ਚੱਲ ਰਿਹਾ। ਪੂਰੀ ਸ਼ਰਧਾ ਨਾਲ ਛਕਾਈਦਾ, ਕਿਸੇ ਨੂੰ ਦੁੱਖ ਤਕਲੀਫ ਹੈ ਉਹਨਾਂ ਨੂੰ ਦਵਾਈ ਦਵਾਈਦਾ, ਜੋ ਵੀ ਹੈ ਸ਼ਰਧਾ ਦੇ ਨਾਲ ਸੇਵਾ ਕਰੀਦੀ ਹੈ। ਜੈ ਮਾਤਾ ਦੀ, ਜੈ ਮਾਤਾ ਦੀ।
ਸਾਡੇ ਡਾਕਟਰ ਸਾਹਿਬ, ਇਹ ਇਹਨਾਂ ਦੀ ਦੁਕਾਨ ਹੈ ਇੱਥੇ।
ਇੱਧਰ ਵਗ ਗਿਆ, ਵਗ ਗਿਆ।
ਮਾਰੀ ਆਵਾਜ਼। ਹਾਂ, ਡਾਕਟਰ ਸਾਹਿਬ ਇੱਥੇ ਜੇ ਕਿਸੇ ਨੂੰ ਕੋਈ ਢਿੱਲ ਮੱਠ ਵੀ ਹੋ ਜਾਵੇ ਤਾਂ ਉਹ ਦਵਾਈ ਦਵਾਉਣ ਦਾ ਵੀ।
ਜਾਣੀ ਉਹ ਫ੍ਰੀ ਦਵਾਈ ਦਿੰਦੇ ਨੇ?
ਨਾ, ਅਸੀਂ ਦਵਾਵਾਂਗੇ ਜੀ ਫ੍ਰੀ।
ਠੀਕ ਹੈ ਜੀ।
ਜੋ ਵੀ ਖਰਚਾ ਹੋਊਗਾ ਅਸੀਂ ਦੇਵਾਂਗੇ। ਜੇ ਕਿਸੇ ਨੂੰ ਕੋਈ ਬੁਖਾਰ ਚੜ੍ਹਿਆ, ਖੰਘ, ਤਾਪ, ਬੁਖਾਰ ਕੁਝ ਵੀ ਹੈ, ਤੇ ਅਸੀਂ ਉਹ ਦਵਾਈ ਇਹਨਾਂ ਤੋਂ ਲੈ ਕੇ ਫ੍ਰੀ ਦੇਵਾਂਗੇ।
ਠੀਕ, ਇੱਕ ਮਿੰਟ, ਇੱਕ ਮਿੰਟ, ਪਤ ਪਾਸੇ ਹੋ ਜਾਓ, ਇੱਕ ਵਾਰੀ ਆ ਕੇ ਤੁਸੀਂ ਵਿੱਚ ਬਸ ਮੇਰੇ। ਸਾਡੇ ਨਾਲ ਹੋਰ ਵੀ ਬਹੁਤ ਸਾਰੇ ਸ਼ਰਧਾਲੂ ਮੌਜੂਦ ਨੇ ਜਿਹੜੇ ਸੇਵਾ ਕਰਦੇ ਨੇ, ਕੋਈ ਭਾਂਡਿਆਂ ਦੀ ਸੇਵਾ ਕਰਦਾ, ਕੋਈ ਝਾੜੂ ਦੀ ਸੇਵਾ ਕਰਦਾ, ਕੋਈ ਲੰਗਰ ਵਿੱਚ ਸੇਵਾ ਕਰਦਾ। ਜਿਵੇਂ ਸਾਡੇ ਨਾਲ ਫੌਜੀ ਸਾਹਿਬ ਮੌਜੂਦ ਹੈ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ। ਹਾਂਜੀ ਫੌਜੀ ਸਾਹਿਬ, ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ। ਬਸ ਠੀਕ ਹੈ ਜੀ, ਮਾਤਾ ਰਾਣੀ ਦੀ ਕਿਰਪਾ ਵਧੀਆ, ਭੰਡਾਰੇ ਚੱਲਦੇ ਆ, ਇੱਦਾਂ ਹੀ ਭਰਪੂਰ ਚੱਲਦੇ ਰਹਿਣਗੇ। ਮਾਤਾ ਦਾ ਹੱਥ ਚਾਹੀਦਾ ਸਿਰ ਤੇ। ਠੀਕ ਹੈ।
ਸੰਗਤ ਨੂੰ ਕੀ ਕਹਿਣਾ ਚਾਹੋਗੇ? ਕਈਆਂ ਨੂੰ ਮਤਲਬ ਇਸ ਲੰਗਰ ਬਾਰੇ ਹਜੇ ਨਹੀਂ ਵੀ ਪਤਾ ਹੈਗਾ ਹਨਾ, ਤਾਂ ਮਤਲਬ ਆਉਣ ਆ ਕੇ ਲੰਗਰ ਛਕਣ ਜਾਂ ਸੇਵਾ ਮਰਜ਼ਾਦਾ ਦੇ ਨਾਲ ਜੀ।
ਹਾਂਜੀ, ਸਾਰੇ ਕੋਈ ਮਨਾਹੀ ਨਹੀਂ ਕਿਸੇ ਨੂੰ ਵੀ, ਕੋਈ ਵੀ ਕਿਸੇ ਵੀ ਧਰਮ ਦਾ ਕੁਛ ਵੀ ਇੱਦਾਂ ਦਾ ਕੁਛ ਨਹੀਂ ਹੈ। ਮਾਤਾ ਰਾਣੀ ਦਾ ਲੰਗਰ ਸਭ ਵਾਸਤੇ ਖੁੱਲ੍ਹਾ 24 ਘੰਟੇ ਵਾਸਤੇ।
ਹਾਂਜੀ ਬਾਬਾ ਜੀ, ਤੁਸੀਂ ਬਰਤਨਾਂ ਦੀ ਸੇਵਾ ਕੀਤੀ ਹੈ, ਕਿੱਦਾਂ ਲੱਗਦਾ ਜੀ?
ਹਾਂਜੀ, ਜੈ ਮਾਤਾ ਦੀ। ਹਾਂਜੀ, ਸੇਵਾ ਕਰਦੇ ਹਾਂ, ਸ਼ਰਧਾ ਨਾਲ ਸੇਵਾ ਕਰਦੇ ਹਾਂ ਜੀ, ਵੀ ਕਰਦੇ ਰਹਾਂਗੇ, ਸ਼ਰਧਾ ਭਾਵ ਨਾਲ ਸੇਵਾ ਕਰਾਂਗੇ। ਜੈ ਮਾਤਾ ਦੀ।
ਇਹ ਸੀਗੇ ਸਾਡੇ ਨਾਲ ਸ਼ਰਧਾਲੂ ਜਿਹੜੇ ਇੱਥੇ ਸੇਵਾ ਕਰਦੇ ਨੇ। ਸਿਆਣੇ ਕਹਿੰਦੇ ਨੇ ਕਿ ਸਭ ਤੋਂ ਵੱਡਾ ਜਿਹੜਾ ਪੁੰਨ ਹੈ ਉਹ ਹੈਗਾ ਕਿਸੇ ਦੇ ਭੁੱਖੇ ਦਾ ਢਿੱਡ ਭਰਨਾ। ਜਿਵੇਂ ਕਿ ਅੱਜ ਇਹਨਾਂ ਵੱਲੋਂ ਲੰਗਰ ਲਾਇਆ ਗਿਆ, ਸ਼ਰਧਾਲੂਆਂ ਪਿੱਛੋਂ ਲੰਗਰ ਲਾਏ ਜਾਂਦੇ ਨੇ, ਜਿਹੜੇ ਕਿ ਆਉਂਦੀਆਂ ਦੀ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ। ਜਿਵੇਂ ਤੁਹਾਨੂੰ ਅਸੀਂ ਇਹਨਾਂ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਹੋਰ ਵੀ ਤੁਹਾਡੇ ਸਾਹਮਣੇ ਨਵੇਂ ਨਵੇਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।